ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਇਸ ਲੋਕਾਈ ਦਾ ਭਲਾ ਕਰਦੇ ਹੋਏ ਇੱਕ ਵਾਰ ਢਾਕੇ ਬੰਗਾਲੇ ਦੀ ਧਰਤੀ ਦੇ ਉੱਤੇ ਪ੍ਰਚਾਰ ਕਰਨ ਵਾਸਤੇ ਗਏ ਹਨ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਆਸਣ ਲਾ ਕਰਕੇ ਬੈਠੇ ਹਨ। ਇੱਕ ਜਿਹੜਾ ਮਨੁੱਖ ਹੈ ਉਹ ਚੱਲਿਆ ਆ ਰਿਹਾ ਹੈ। ਜਿਉਂ-ਜਿਉਂ ਉਹ ਗੁਰੂ ਜੀ ਦੇ ਵੱਲ ਆ ਰਿਹਾ ਹੈ, ਉਸ ਦਾ ਜਿਹੜਾ ਸੜਦਾ ਬਲਦਾ ਹਿਰਦਾ ਹੈ ਉਹ ਸ਼ਾਂਤ ਹੋਈ ਜਾਂਦਾ ਹੈ। ਉਸੇ ਤਰ੍ਹਾਂ ਆਪਾਂ ਕਹਿ ਲਈਏ ਇੱਥੇ ਰਾਜਸਥਾਨ ਤੋਂ ਸ਼ਿਮਲੇ ਵੱਲ ਨੂੰ ਜਾਣਾ ਸ਼ੁਰੂ ਕਰੀਏ, ਜਿਉਂ-ਜਿਉਂ ਸ਼ਿਮਲੇ ਵੱਲ ਨੂੰ ਜਾਂਦੇ ਹਾਂ ਠੰਡ ਪ੍ਰਤੀਤ ਜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸੇ ਤਰ੍ਹਾਂ ਕਹਿੰਦੇ ਪਾਪੀ ਮਨੁੱਖ ਹੈ ਨਾ, ਜਦੋਂ ਗੁਰੂ ਦੇ ਦਰ ਦੇ ਉੱਤੇ ਆਉਂਦਾ ਹੈ ਜਾਂ ਗੁਰੂ ਦੇ ਵੱਲ ਨੂੰ ਜਾਂਦਾ ਹੈ ਤਾਂ ਉਹਦਾ ਜਿਹੜਾ ਹਿਰਦਾ ਹੈ ਉਹ ਠੰਡਾ ਹੁੰਦਾ ਜਾਂਦਾ ਹੈ। ਜਿਉਂ-ਜਿਉਂ ਉਹ ਜਿਹੜਾ ਮਨੁੱਖ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਨੇੜੇ ਆਈ ਜਾਂਦਾ ਹੈ, ਉਸਦਾ ਜਿਹੜਾ ਹਿਰਦਾ ਹੈ ਠੰਡਾ ਹੋ ਰਿਹਾ ਹੈ, ਸ਼ਾਂਤ ਹੋ ਰਿਹਾ ਹੈ। ਉਸਦੇ ਮਨ ਦੇ ਵਿੱਚ ਵਿਚਾਰ ਆਈ ਕਿ ਕਿਉਂ ਨਾ ਗੁਰੂ ਦੇ ਚਰਨਾਂ ਨੂੰ ਨਮਸਕਾਰ ਕੀਤਾ ਜਾਏ, ਇਹਨਾਂ ਦਾ ਜਿਹੜਾ ਔਰਾ ਹੈ, ਪ੍ਰਭਾਵ ਹੈ, ਬੜਾ ਲੱਗ ਰਿਹਾ ਮੈਨੂੰ। ਉਸਨੇ ਆ ਕਰਕੇ ਨਮਸਕਾਰ ਕੀਤੀ, ਚਰਨ ਪਰਸੇ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਪ੍ਰਸ਼ਨ ਕੀਤਾ ਕਿ ਭਾਈ ਤੂੰ ਕੌਣ ਹੈ? ਤਾਂ ਉਹ ਕਹਿੰਦਾ ਕਿ ਮਹਾਰਾਜ ਮੈਂ ਬਹੁਤ ਮਾੜਾ ਬੰਦਾ ਹਾਂ, ਮੈਂ ਤਾਂ ਚੋਰ ਹਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੈ ਚੋਰੀ ਕੀਆ ਚੰਗਾ ਕਿਉਂ ਹੋਏ? ਭਾਵ ਚੋਰੀ ਕਰਨ ਵਾਲਾ ਕਦੇ ਚੰਗਾ ਨਹੀਂ ਹੋ ਸਕਦਾ। ਚੋਰੀ ਕਰਮ ਹੈ ਜਿਹੜਾ ਬਹੁਤ ਮਾੜਾ ਕਰਮ ਹੈ, ਚੰਗਾ ਨਹੀਂ ਹੈ ਭਾਈ, ਚੋਰੀ ਕਰਨੀ ਛੱਡ ਦੇ ਤੂੰ। ਉਹ ਕਹਿੰਦਾ ਮਹਾਰਾਜ ਮੈਂ ਹੋਰ ਸਾਰੇ ਕੰਮ ਛੱਡ ਸਕਦਾ ਪਰ ਚੋਰੀ ਨਹੀਂ ਛੱਡ ਸਕਦਾ, ਮੈਨੂੰ ਆਦਤ ਪਈ ਹੋਈ ਹੈ, ਬਚਪਨ ਤੋਂ ਲੈ ਕਰਕੇ ਹੁਣ ਤੱਕ ਮੈਂ ਚੋਰੀਆਂ ਹੀ ਕੀਤੀਆਂ, ਮੈਂ ਚੋਰੀ ਨਹੀਂ ਛੱਡ ਸਕਦਾ। ਹੋਰ ਤੁਸੀਂ ਜੋ ਮਰਜ਼ੀ ਮੈਨੂੰ ਕਹੋਗੇ ਮੈਂ ਕਰ ਲਵਾਂਗਾ, ਜੋ ਵੀ ਤੁਸੀਂ ਮੈਨੂੰ ਕਰਮ ਕਹੋਗੇ ਮੈਂ ਕਰ ਲਵਾਂਗਾ, ਪਰ ਮੈਂ ਚੋਰੀ ਨਹੀਂ ਛੱਡ ਸਕਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਠੀਕ ਹੈ ਭਾਈ, ਤੂੰ ਚੋਰੀ ਨਹੀਂ ਛੱਡ ਸਕਦਾ ਤਾਂ ਤਿੰਨ ਕੰਮ ਕਰਨੇ ਹਨ। ਪਹਿਲਾ ਕੰਮ ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ ਹੈ। ਦੂਸਰਾ ਕਰਮ ਕੀ ਕਰਨਾ ਹੈ? ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ ਹੈ। ਤੇ ਤੀਸਰਾ ਕੰਮ ਗਰੀਬ ਮਾਰ ਨਹੀਂ ਭਾਈ ਕਰਨੀ ਕਿਤੇ ਵੀ। ਤੂੰ ਚੋਰੀ ਕਰਨੀ ਨਹੀਂ ਛੱਡ ਸਕਦਾ, ਪਰ ਇਹ ਤਿੰਨ ਕੰਮ ਕਰਨ ਦਾ ਸਾਨੂੰ ਪ੍ਰਣ ਦੇ ਕਿ ਮੈਂ ਸਦਾ ਸੱਚ ਬੋਲਾਂਗਾ, ਕਦੇ ਝੂਠ ਨਹੀਂ ਬੋਲਾਂਗਾ, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਾਂਗਾ, ਤੇ ਤੀਸਰਾ ਜਿਹੜਾ ਕੰਮ ਹੈ ਮੈਂ ਗਰੀਬ ਮਾਰ ਨਹੀਂ ਕਰਾਂਗਾ। ਉਹ ਕਹਿੰਦਾ ਸਤ ਬਚਨ ਮਹਾਰਾਜ, ਮੈਂ ਪ੍ਰਣ ਕਰਦਾ ਹਾਂ, ਮੈਂ ਇਹ ਜਿਹੜਾ ਬਚਨ ਹੈ ਉਹ ਨਿਭਾਵਾਂਗਾ, ਮੈਂ ਜਿਹੜੇ ਸੱਚ ਬੋਲਾਂਗਾ, ਗਰੀਬ ਮਾਰ ਨਹੀਂ ਕਰਾਂਗਾ ਤੇ ਨਮਕ ਖਾ ਕੇ ਹਰਾਮ ਨਹੀਂ ਕਰਾਂਗਾ। ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਜੇ ਤੂੰ ਇਹ ਕੰਮ ਕਰ ਸਕਦਾ, ਅਸੀਂ ਵੀ ਤੇਰੇ ਨਾਲ ਬਚਨ ਨਿਭਾਉਂਦੇ ਹਾਂ, ਕਰਤਾਰ ਤੇਰੀ ਭਲੀ ਕਰੇਗਾ। ਹੁਣ ਜਿਹੜਾ ਚੋਰ ਹੈ ਉਹ ਚੋਰੀ ਕਰਨੋਂ ਬਾਜ ਨਹੀਂ ਆਉਂਦਾ ਹੈ। ਕਈ ਦਿਨ ਲੰਘੇ, ਸਮਾਂ ਟੱਪਿਆ, ਕਹਿੰਦੇ ਉਸਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਚੋਰੀ ਕਰਾਂ। ਹੁਣ ਚੋਰੀ ਕਰਨ ਲਈ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਬਚਨ ਹਨ ਉਹ ਮੰਨਣੇ ਸਨ, ਗਰੀਬ ਮਾਰ ਨਹੀਂ ਕਰਨੀ। ਉਹ ਕਹਿੰਦਾ ਕਿਸੇ ਗਰੀਬ ਦੇ ਘਰੇ ਚੋਰੀ ਨਹੀਂ ਕਰਨੀ। ਉਸਨੇ ਇੱਕ ਤਰੀਕਾ ਕਹਿ ਲਈਏ, ਇੱਕ ਆਪਣਾ ਪਲਾਨ ਬਣਾਇਆ ਕਿ ਮੈਂ ਰਾਜੇ ਦੇ ਘਰ, ਆਪਣੇ ਨਗਰ ਦੇ ਰਾਜਾ ਜਿਹੜਾ ਹੈ ਚੰਦਰਕੋਨ ਜਿਹੜੀ ਨਗਰੀ ਸੀ ਉਸ ਦਾ ਰਾਜਾ ਸੀ, ਉਸਦੇ ਘਰ ਚੋਰੀ ਕਰਨ ਦਾ ਉਸਨੇ ਪਲਾਨ ਬਣਾ ਲਿਆ ਹੈ। ਹੁਣ ਜਦੋਂ ਰਾਜੇ ਦੇ ਘਰ ਚੋਰੀ ਕਰਨੀ ਹੈ, ਪਹਿਲਾਂ ਪਲਾਨਿੰਗ ਕੀਤੀ ਕਿ ਰਾਜੇ ਵਰਗੇ ਕੱਪੜੇ ਤਿਆਰ ਕਰਵਾਏ, ਵਧੀਆ ਕੱਪੜੇ ਤਿਆਰ ਕਰਵਾ ਕਰਕੇ ਟੇਲਰ ਤੋਂ, ਦਰਜੀ ਤੋਂ ਉਸਨੇ ਆਪਣੇ ਪਹਿਨ ਲਏ। ਸਮਾਂ ਬਣਿਆ ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਉਹ ਜਾ ਕਰਕੇ ਰਾਜੇ ਦੇ ਮਹਿਲ ਦੇ ਵਿੱਚ ਚਲਿਆ ਜਾਂਦਾ ਹੈ। ਹੁਣ ਰਾਜੇ ਦੇ ਮਹਿਲ ਦੇ ਵਿੱਚ ਸੰਤਰੀ ਜ਼ਰੂਰ ਹੁੰਦੇ ਹਨ, ਪਹਿਰੇਦਾਰ ਸਨ। ਪਹਿਰੇਦਾਰ ਨੇ ਦੇਖਿਆ ਕਿ ਰਾਜਾ ਤਾਂ ਰਾਤ ਨੂੰ ਨਹੀਂ ਘੁੰਮਦਾ, ਇਹ ਕੌਣ ਘੁੰਮ ਰਿਹਾ ਹੈ? ਜਦੋਂ ਉਸਨੇ ਆਵਾਜ਼ ਮਾਰੀ, ਉਸਦਾ ਕੰਮ ਸੀ ਟੋਕਣਾ ਰੋਕਣਾ, ਤਾਂ ਸੰਤਰੀ ਨੇ, ਉਸ ਪਹਿਰੇਦਾਰ ਨੇ ਕਹਿਣਾ ਕੀਤਾ ਕਿ ਤੁਸੀਂ ਕੌਣ ਹੋ? ਉਹਨਾਂ ਨੇ ਜਿਹੜਾ ਚੋਰ ਸੀ ਉਸਨੇ ਦੂਸਰਾ ਬਚਨ ਗੁਰੂ ਨਾਨਕ ਸਾਹਿਬ ਜੀ ਦਾ ਕੀਤਾ ਸੀ ਕਿ ਮੈਂ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਉਹ ਕਹਿੰਦਾ ਮੈਂ ਚੋਰ ਹਾਂ। ਸੰਤਰੀ ਕਹਿੰਦਾ ਮਹਾਰਾਜ ਤੁਸੀਂ ਰਾਜਿਆਂ ਵਾਲੇ ਕੱਪੜੇ ਪਹਿਨੇ ਹੋ, ਚੋਰ ਕਿੱਥੋਂ ਹੋ ਸਕਦੇ ਹੋ? ਕਹਿੰਦਾ ਨਹੀਂ ਮੈਂ ਚੋਰ ਹਾਂ। ਉਹ ਕਹਿੰਦਾ ਕਿਉਂ ਮਜ਼ਾਕ ਕਰਦੇ ਹੋ, ਰਾਜਾ ਮੇਰੇ ਨਾਲ ਨਾਰਾਜ਼ ਹੋ ਜਾਏਗਾ ਕਿ ਮੈਂ ਉਹਨਾਂ ਦਾ ਮਿੱਤਰ ਆਇਆ ਸੀ, ਮੈਂ ਅੰਦਰ ਨਹੀਂ ਭੇਜਿਆ, ਤੁਸੀਂ ਜਾਓ ਅੰਦਰ ਚਲੇ ਜਾਓ। ਉਹ ਅੰਦਰ ਚਲਿਆ ਜਾਂਦਾ ਹੈ। ਰਾਜੇ ਦਾ ਜਿਹੜਾ ਕਮਰਾ ਹੈ, ਮਹਿਲ ਹੈ, ਉਸ ਦੇ ਵਿੱਚ ਚਲਿਆ ਜਾਂਦਾ ਹੈ। ਜਿਹੜਾ ਉਸ ਨੂੰ ਸਮਾਨ ਚੰਗਾ ਲੱਗਦਾ ਹੈ ਸਾਰਾ ਬੰਨ੍ਹ ਲੈਂਦਾ ਹੈ। ਕੁਦਰਤੀ ਉਸ ਨੂੰ ਭੁੱਖ ਲੱਗੀ ਸੀ, ਉਸਨੇ ਦੇਖਿਆ ਕਿ ਇੱਕ ਡੱਬੇ ਦੇ ਵਿੱਚ ਰਾਜੇ ਦੇ ਘਰੇ ਕਚੌਰੀਆਂ ਕਹਿ ਲਈਏ ਪਕੌੜੇ ਬਣੇ ਹੋਏ ਸਨ। ਉਹ ਕਹਿੰਦਾ ਚਲੋ ਇਸ ਨੂੰ ਹੀ ਖਾ ਲੈਂਦੇ ਹਾਂ। ਜਿਸ ਤਰ੍ਹਾਂ ਹੀ ਉਸਨੇ ਉਹ ਕਚੌਰੀਆਂ ਕਹਿ ਲਈਏ ਪਕੌੜੇ ਕਹਿ ਲਈਏ ਖਾਧੇ, ਤਾਂ ਉਸ ਨੂੰ ਨੂਣ ਦਾ ਜਿਹੜਾ ਨਮਕ ਦਾ ਸਵਾਦ ਆ ਗਿਆ ਹੈ। ਉਸਨੇ ਜਿਹੜਾ ਬੰਨਿਆ ਹੋਇਆ ਸਾਰਾ ਸਮਾਨ ਹੈ, ਗੁਰੂ ਨਾਨਕ ਸਾਹਿਬ ਜੀ ਦਾ ਬਚਨ ਯਾਦ ਆ ਗਿਆ ਕਿ ਭਾਈ ਨਮਕ ਖਾ ਕੇ ਹਰਾਮ ਨਹੀਂ ਕਰਨਾ। ਉਹ ਸਾਰਾ ਬੰਨਿਆ ਬਣਾਇਆ ਸਮਾਨ ਹੈ ਜਿਹੜਾ ਉੱਥੇ ਹੀ ਛੱਡ ਕਰਕੇ ਚਲਿਆ ਜਾਂਦਾ ਹੈ ਵਾਪਸ। ਸਵੇਰੇ ਰੌਲਾ ਪੈ ਜਾਂਦਾ ਹੈ ਕਿ ਰਾਜੇ ਦੇ ਮਹਿਲ ਦੇ ਵਿੱਚ ਚੋਰੀ ਹੋ ਗਈ ਹੈ। ਰਾਜਾ ਜਦੋਂ ਇਕੱਠ ਕਰਦਾ ਹੈ, ਦੇਖਦਾ ਹੈ ਕਿ ਚੋਰੀ ਤਾਂ ਕੀਤੀ ਹੈ, ਸਮਾਨ ਇਕੱਠਾ ਕੀਤਾ ਹੈ, ਬੰਨ ਕਰਕੇ ਚੋਰ ਛੱਡ ਗਿਆ ਹੈ। ਇਹ ਕਿਸ ਤਰ੍ਹਾਂ ਦੀ ਵਾਰਤਾ ਹੋਈ? ਜਿਹੜਾ ਪਹਿਰੇਦਾਰ ਸੀ ਉਹ ਕਹਿੰਦਾ ਰਾਜਾ ਜੀ ਮੈਨੂੰ ਮਾਫ ਕਰਿਓ, ਇੱਕ ਬੰਦਾ ਆਇਆ ਸੀ ਰਾਤ, ਮੈਂ ਰੋਕਿਆ ਵੀ ਸੀ, ਉਸਨੇ ਮੈਨੂੰ ਕਿਹਾ ਸੀ ਮੈਂ ਚੋਰ ਹਾਂ, ਪਰ ਮੈਂ ਨਹੀਂ ਉਸ ਨੂੰ ਮੈਂ ਜਾਣ ਦਿੱਤਾ, ਮੈਂ ਸਮਝਿਆ ਤੁਹਾਡਾ ਦੋਸਤ ਮਿੱਤਰ ਹੋਏਗਾ, ਮੈਂ ਜਾਣ ਦਿੱਤਾ ਉਸ ਨੂੰ। ਪਰ ਕਹਿੰਦੇ ਉਹ ਚੋਰੀ ਨਹੀਂ ਕਰਕੇ ਗਿਆ। ਰਾਜੇ ਨੇ ਕਿਹਾ ਕਿ ਜਿੰਨੇ ਵੀ ਇਸ ਨਗਰ ਦੇ ਵਿੱਚ ਛੋਟੇ-ਮੋਟੇ ਚੋਰ ਹਨ, ਜਿੰਨੇ ਵੀ ਚੋਰੀ ਕਰਨ ਵਾਲੇ, ਸਾਰਿਆਂ ਨੂੰ ਫੜ ਕਰਕੇ ਲਿਆਓ, ਪਤਾ ਕਰੀਏ ਕਿ ਐਸਾ ਚੋਰ ਕਿਹੜਾ ਹੈ ਜਿਹੜਾ ਸਮਾਨ ਤਾਂ ਬੰਨ ਕਰਕੇ ਚਲੇ ਗਿਆ ਪਰ ਚੋਰੀ ਨਹੀਂ ਕੀਤੀ। ਨਗਰ ਦੇ ਵਿੱਚ ਕੀ ਹੋਇਆ, ਛੋਟੇ-ਮੋਟੇ ਚੋਰਾਂ ਨੂੰ, ਗਰੀਬਾਂ ਨੂੰ ਫੜਿਆ ਤੇ ਉਹਨਾਂ ਦੀ ਕੁਟਾਈ ਸ਼ੁਰੂ ਕੀਤੀ ਕਿ ਦੱਸੋ ਕਿਸ ਨੇ ਚੋਰੀ, ਹੁਣ ਜੇ ਕਿਸੇ ਨੇ ਕੀਤੀ ਹੋਈ ਤਾਂ ਦੱਸੇ। ਜਦੋਂ ਗਰੀਬਾਂ ਦੀ ਕੁਟਾਈ ਹੋ ਰਹੀ ਸੀ ਤਾਂ ਉਹ ਚੋਰ ਦੇ ਮਨ ਦੇ ਵਿੱਚ ਜਿਹੜਾ ਗੁਰੂ ਦਾ ਬਚਨ ਆਇਆ ਕਿ ਗਰੀਬਾਂ ਦੇ ਉੱਪਰ ਕੀ ਕਰਨਾ ਹੈ, ਗਰੀਬਾਂ ਦੀ ਮਾਰਨੀ, ਗਰੀਬ ਮਾਰ ਨਹੀਂ ਕਰਨੀ।
ਤਾਂ ਉਸ ਨੂੰ ਯਾਦ ਆਇਆ ਕਿ ਮਹਾਰਾਜ ਦਾ ਬਚਨ ਹੈ, ਗਰੀਬ ਮਾਰ ਹੋ ਰਹੀ ਹੈ, ਮੈਂ ਜਾਂਦਾ ਹਾਂ ਰਾਜੇ ਦੇ ਦਰਬਾਰ ਦੇ ਵਿੱਚ ਪੇਸ਼ ਹੋ ਜਾਂਦਾ। ਰਾਜੇ ਦੇ ਦਰਬਾਰ ਦੇ ਵਿੱਚ ਜਾ ਕਰਕੇ ਪੇਸ਼ ਹੋਇਆ ਕਿ ਮਹਾਰਾਜ, ਇਹਨਾਂ ਗਰੀਬਾਂ ਨੂੰ ਛੱਡ ਦਿਓ, ਇਹਨਾਂ ਨੇ ਚੋਰੀ ਨਹੀਂ ਕੀਤੀ, ਚੋਰੀ ਕਰਨ ਮੈਂ ਆਇਆ ਸੀ, ਮੈਨੂੰ ਫਾਹਾ ਲਾ ਦਿਓ, ਮੈਨੂੰ ਫਾਂਸੀ ਲਾ ਦਿਓ। ਰਾਜੇ ਨੇ ਕਿਹਾ ਕਿ ਐਡਾ ਇਮਾਨਦਾਰ ਤੂੰ ਚੋਰ ਹੈ ਤੇ ਇਹ ਜਿਹੜਾ ਕਰਮ ਹੈ ਕੀਤਾ ਕਿਸ ਤਰ੍ਹਾਂ ਹੈ? ਕਹਿੰਦਾ ਮੈਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋਏ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਗਿਆ ਸੀ, ਉਹਨਾਂ ਨੇ ਮੈਨੂੰ ਬਚਨ ਕੀਤੇ ਸਨ ਕਿ ਭਾਈ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ, ਨਮਕ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਕਰਨੀ। ਮੈਂ ਉਹਨਾਂ ਦੇ ਦਰਸ਼ਨ ਮਾਤਰ ਦੇ ਨਾਲ ਹੈ ਜਿਹੜਾ ਇਹ ਕਰਮ ਹੈ ਜਿਹੜਾ ਉਹਨਾਂ ਦੀ ਗੱਲ ਨੂੰ ਮੰਨਿਆ ਹੈ। ਰਾਜਾ ਕਹਿੰਦਾ ਐਡਾ ਇਮਾਨਦਾਰ ਤੇ ਐਡਾ ਤਕੜਾ ਬੰਦਾ ਮੈਨੂੰ ਕਿੱਥੋਂ ਮਿਲੇਗਾ? ਮੈਂ ਤੈਨੂੰ ਮਾਫ ਕਰ ਸਕਦਾ, ਪਰ ਮੇਰੀ ਇੱਕ ਸ਼ਰਤ ਹੈ। ਉਹ ਸ਼ਰਤ ਕੀ ਹੈ? ਕਿ ਤੂੰ ਮੇਰਾ ਖਜ਼ਾਨਾ ਮੰਤਰੀ ਮੇਰੇ ਤੋਂ ਜਿਹੜਾ ਥੱਲੇ ਹੈ ਉਹ ਲੱਗ ਜਾ, ਤੇਰੇ ਤੋਂ ਵੱਧ ਇਮਾਨਦਾਰ ਮੈਨੂੰ ਬੰਦਾ ਨਹੀਂ ਮਿਲਿਆ ਹੈ ਅੱਜ ਤੱਕ ਕੋਈ, ਸਭ ਲਾਲਚੀ ਲੋਕ ਮਿਲੇ ਹਨ, ਤੂੰ ਮੇਰਾ ਖਜ਼ਾਨਾ ਮੰਤਰੀ ਲੱਗ ਜਾ। ਜਦੋਂ ਇਹ ਰਾਜਾ ਚੋਰ ਨੂੰ ਕਹਿੰਦਾ ਹੈ ਤਾਂ ਚੋਰ ਹੈ ਜਿਹੜਾ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦਾ ਹੈ। ਉਹ ਜਿਹੜਾ ਚੋਰ ਹੈ ਇਤਿਹਾਸ ਦੇ ਵਿੱਚ ਉਸ ਦਾ ਨਾਮ bhumia chour ਸੀ। ਕਹਿੰਦੇ ਰਾਜੇ ਨੇ ਕਿਹਾ ਕਿ ਹੁਣ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਮੈਨੂੰ ਵੀ ਕਰਵਾਓ। bhumia chour ਕਹਿੰਦਾ ਉਹ ਤਾਂ ਮੈਨੂੰ ਚੱਲਦੇ ਫਿਰਦੇ ਮਿਲੇ ਸਨ, ਹੁਣ ਇਸ ਤਰ੍ਹਾਂ ਨਹੀਂ ਮਿਲਣਗੇ, ਆਪਾਂ ਐਦਾਂ ਕਰਦੇ ਹਾਂ, ਧਰਮਸਾਲ ਬਣਾਉਂਦੇ ਹਾਂ, ਇੱਥੇ ਪ੍ਰਭੂ ਦਾ ਕੀਰਤਨ ਕਥਾ ਕਰਦੇ ਹਾਂ। ਉਹ ਜਿਹੜਾ ਕਥਾ ਕੀਰਤਨ ਉਹਨਾਂ ਨੇ ਆਰੰਭ ਕੀਤਾ, ਕਹਿੰਦੇ ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ ਨਾ ਜਦੋਂ ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀ ਹੈ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ। ਤਾਂ ਉਹਨਾਂ ਨੇ ਬੇਨਤੀਆਂ ਕੀਤੀਆਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉੱਥੇ ਆਏ ਤਾਂ ਜਿੰਨੇ ਵੀ ਉੱਥੇ ਪ੍ਰਾਣੀ ਮਾਤਰ ਜਿਹੜੇ ਸਤਸੰਗ ਦੇ ਵਿੱਚ ਜੁੜੇ ਹੋਏ ਸਨ ਉਹਨਾਂ ਨੂੰ ਚਰਨਾਮ੍ਰਿਤ ਦੇ ਕਰਕੇ ਸਿੱਖ ਬਣਾਇਆ ਤੇ ਭੂਮੀਏ ਚੋਰ ਨੂੰ ਨਦਰੋਂ ਨਦਰੀ ਨਿਹਾਲ ਕਰਕੇ ਬ੍ਰਹਮ ਗਿਆਨ ਦੀ ਜਿਹੜੀ ਪ੍ਰਾਪਤੀ ਕਰਵਾਈ।